ਤੁਹਾਨੂੰ ਨਾ ਸੁਸਾਈਡ ਕਰਨ ਦੀ ਇੱਕ ਬਹੁਤ ਸੌਖੀ ਟ੍ਰਿਕ ਦੱਸਦਾ ਮੈਂ, ਬਹੁਤ ਸੌਖੀ ਹੈ। ਕਰਨਾ ਕੀ ਹੈ? ਕੁਝ ਨਹੀਂ ਕਰਨਾ। ਇਹ ਐਦਾਂ ਕਰਕੇ ਨਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਵੇਖ ਰਹੇ ਹੋ ਯਾਰ? ਇੰਨੇ ਤੰਗ ਹੋ ਜ਼ਿੰਦਗੀ ਤੋਂ, ਮਰਨ ਦਾ ਤਰੀਕਾ ਵੇਖ ਰਹੇ ਹੋ, ਖੁਸ਼ ਨਹੀਂ ਹੋ? ਐਡੀ ਕੁ ਜ਼ਿੰਦਗੀ ਮਿਲੀ ਹੈ, ਨਿੱਕੀ ਜਿਹੀ। ਪਤਾ ਨਹੀਂ ਅੱਜ ਦਾ ਦਿਨ ਆਖਰੀ ਹੋਊਗਾ, ਅੱਜ ਦੀ ਰਾਤ ਸੋਵਾਂਗੇ, ਤੜਕੇ ਅੱਖ ਖੁੱਲੂਗੀ ਕਿ ਨਹੀਂ, ਕੋਈ ਗਰੰਟੀ ਨਹੀਂ। ਆ ਜਿਹੜਾ ਹੁਣ ਸਾਹ ਲਿਆ, ਅਗਲਾ ਸਾਹ ਆਊਗਾ ਕਿ ਨਹੀਂ, ਇਹਦੀ ਵੀ ਕੋਈ ਗਰੰਟੀ ਨਹੀਂ। ਨਿੱਕੀ ਜਿਹੀ ਜ਼ਿੰਦਗੀ ਮਿਲੀ ਹੈ, ਇਹ ਵੀ ਰੋ ਰੋ ਕੇ ਕੱਢਣੀ ਹੈ। ਖੁਸ਼ ਰਹਿਣ ਦੇ ਤਰੀਕੇ ਲੱਭੋ। ਕਿਹਦੀ ਜ਼ਿੰਦਗੀ 'ਚ ਦੁੱਖ ਤਕਲੀਫ ਨਹੀਂ ਹੈ? ਕਿਹਦੀ ਜ਼ਿੰਦਗੀ 'ਚ ਫੇਲੀਅਰ ਨਹੀਂ ਹੈ? ਕਿਹਦੀ ਜ਼ਿੰਦਗੀ 'ਚ ਤਾਨੇ ਮਿਹਣੇ ਨਹੀਂ ਹੈ? ਕਿਹਦੀ ਜ਼ਿੰਦਗੀ 'ਚ ਦੁੱਖ ਤਕਲੀਫ ਨਹੀਂ ਹੈ? ਸਭ ਦੀ 'ਚ। ਇਹ ਨਿੱਕੀ ਜਿਹੀ ਜ਼ਿੰਦਗੀ ਹੈ, ਇਹ ਰੋ ਕੇ ਗੁਜ਼ਾਰਨੀ ਹੈ ਕਿ ਹੱਸ ਕੇ ਗੁਜ਼ਾਰਨੀ ਹੈ, ਇਹ ਫੈਸਲਾ ਅਸੀਂ ਆਪ ਕਰਨਾ, ਕਿਉਂਕਿ ਜ਼ਿੰਦਗੀ ਸਾਡੀ ਖੁਦ ਦੀ ਹੈ। ਇਹ ਫੈਸਲਾ।